ਦੀਵਾਨ ਟੋਡਰਮੱਲ ਜੀ ਸੇਵਾ ਰਸੋਈ ਜਿਹੜੀ 5 ਅਗਸਤ 2020 ਨੂੰ ਸ਼ੁਰੂ ਕੀਤੀ ਸੀ ਸੇਵਾ ਸਾਥੀਆਂ ਦੇ ਨਾਲ, ਅੱਜ ਉਹਦੇ 'ਚ ਸਾਥੀ ਜੁੜ ਰਹੇ ਨੇ ਔਰ ਸੇਵਾ ਦਾ ਵਿਸਤਾਰ ਹੋ ਰਿਹਾ। ਅੱਜ ਨੌਵਾਂ ਬੂਥ ਸਕੂਟਰ ਮਾਰਕੀਟ ਦੇ ਵਿੱਚ ਸਾਡੇ ਪ੍ਰਧਾਨ ਦੀਪਕ ਅਰੋੜਾ ਜੀ, ਚਾਵਲਾ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਸਹਿਯੋਗ ਕੀਤਾ ਗਿਆ ਤੇ ਅੱਜ ਬੂਥ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਮਾਤਰ 10 ਰੁਪਏ ਦੇ ਵਿੱਚ ਹਾਈਜੀਨਿਕ ਖਾਣਾ। ਦੀਵਾਨ ਟੋਡਰਮੱਲ ਜੀ ਦੇ ਨਾਮ ਤੇ ਇਹ ਸੇਵਾ ਇਸ ਕਰਕੇ ਸ਼ੁਰੂ ਕੀਤੀ ਸੀ ਕਿਉਂਕਿ ਪੰਜਾਬ ਦੇ ਵਿੱਚ ਹਮੇਸ਼ਾ ਤੋਂ ਹਿੰਦੂ ਸਿੱਖਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਦੀਵਾਨ ਟੋਡਰਮੱਲ ਜੀ ਸਭ ਤੋਂ ਵੱਡਾ ਨਾਮ ਨੇ ਦੇਸ਼ ਦੀ ਏਕਤਾ, ਅਖੰਡਤਾ ਔਰ ਹਿੰਦੂ ਸਿੱਖ ਭਾਈਚਾਰੇ ਦੇ ਪ੍ਰਤੀਕ ਦੇ ਰੂਪ ਦੇ ਵਿੱਚ। ਜਿਸ ਲਈ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਔਰ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੋਈ ਸੀ ਸਰਹੰਦ ਦੇ ਨਵਾਬ ਵੱਲੋਂ, ਉਸ ਤੋਂ ਬਾਅਦ ਉਹਨੇ ਵਾਰਨਿੰਗ ਦਿੱਤੀ ਸੀ ਕਿ ਉਹਨਾਂ ਦੇ ਸੰਸਕਾਰ ਲਈ ਕੋਈ ਜ਼ਮੀਨ ਨਹੀਂ ਦਊਗਾ। ਪਰ ਦੀਵਾਨ ਟੋਡਰਮੱਲ ਜੀ ਨੇ ਉਸ ਵੇਲੇ ਦੇ ਜ਼ਿਮੀਂਦਾਰ ਅਤਾ ਖਾਨ ਨੂੰ ਕਿਹਾ ਕਿ ਮੈਨੂੰ ਓਨੀ ਜ਼ਮੀਨ ਦਿਓ ਜਿਹਦੇ ਨਾਲ ਮੈਂ ਵਿਧੀਵਤ ਸੰਸਕਾਰ ਕਰ ਸਕਾਂ। ਤਾਂ ਜ਼ਿਮੀਂਦਾਰ ਅਤਾ ਖਾਨ ਨੇ ਕਿਹਾ ਸੀ ਕਿ ਜਿੰਨੀ ਵੀ ਜ਼ਮੀਨ ਚਾਹੀਦੀ ਆ, ਓਨੀਆਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਦੇਣੀਆਂ ਪੈਣਗੀਆਂ। ਦੀਵਾਨ ਟੋਡਰਮੱਲ ਜੀ ਨੇ ਉਹ ਵੀ ਗੱਲ ਪੂਰੀ ਕਰਦੇ ਹੋਏ ਜਿਹੜੇ ਸੋਨੇ ਦੀ ਮੋਹਰਾਂ ਵਿਛਾਣੀਆਂ ਸ਼ੁਰੂ ਕੀਤੀਆਂ, ਜ਼ਿਮੀਂਦਾਰ ਦੇ ਮਨ 'ਚ ਲਾਲਚ ਆ ਗਿਆ। ਉਹਨੇ ਕਿਹਾ, ਮੇਰੀ ਗੱਲ ਮੋਹਰਾਂ ਖੜੀਆਂ ਕਰਕੇ ਲੈਣ ਦੀ ਹੋਈ ਸੀ। ਤਾਂ ਉਹਨਾਂ ਨੇ ਉਹ ਵੀ ਗੱਲ ਪੂਰੀ ਕੀਤੀ ਔਰ ਉਸ ਵੇਲੇ 78,000 ਸੋਨੇ ਦੀ ਮੋਹਰਾਂ ਦੇ ਕੇ 4 ਸਕੁਏਅਰ ਗਜ ਜ਼ਮੀਨ ਹਾਸਲ ਕੀਤੀ ਸੀ ਵਿਧੀਵਤ ਸੰਸਕਾਰ ਲਈ। ਉਹਨਾਂ ਦਾ ਜਿਹੜਾ ਤਿਆਗ, ਕੁਰਬਾਨੀ, ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ, ਧਰਮ ਦੇ ਪ੍ਰਤੀ ਸ਼ਰਧਾ ਸੀ, ਜਨ ਜਨ ਤੱਕ ਪਹੁੰਚੇ, ਇਹੀ ਪ੍ਰਯਾਸ ਹਿੰਦੂ ਨਿਆਂਪੀਠ ਵੱਲੋਂ ਇਸ ਰਸੋਈ ਦੇ ਮਾਧਿਅਮ ਨਾਲ ਕੀਤਾ ਜਾ ਰਿਹਾ। ਦੂਸਰੀ ਗੱਲ, ਪੰਜਾਬੀ ਹਮੇਸ਼ਾ ਤੋਂ ਇੱਕ ਗੈਰਤਮੰਦ ਕੌਮ ਰਹੀ ਹੈ, ਇਸੇ ਕਰਕੇ ਇੱਕ ਨਾਮ ਮਾਤਰ ਮੁੱਲ 10 ਰੁਪਏ ਜ਼ਰੂਰ ਰੱਖਿਆ ਹੋਇਆ। ਅੱਜ ਕੋਈ ਵੀ ਗਰੀਬ ਆਦਮੀ ਅਗਰ ਕਿਸੇ ਢਾਬੇ ਤੇ ਖਾਣਾ ਲੈਣ ਵੀ ਜਾਂਦਾ ਤੇ ਸਬਜ਼ੀ ਕੋਈ ਵੀ 40-50 ਰੁਪਏ ਤੋਂ ਘੱਟ ਨਹੀਂ ਮਿਲਦੀ। ਔਰ ਇੱਥੇ ਜਿਹੜੀ ਦੀਵਾਨ ਟੋਡਰਮੱਲ ਜੀ ਸੇਵਾ ਰਸੋਈ ਹੈ, ਇਹਦੇ 'ਚ ਮਾਤਰ 10 ਰੁਪਏ 'ਚ ਜਿੱਥੇ ਚਾਵਲ ਮਿਲਦੇ ਨੇ, ਨਾਲ ਅੱਛੀ ਕੁਆਲਿਟੀ ਦੀ ਸਬਜ਼ੀ ਵੀ ਮਿਲਦੀ ਹੈ ਔਰ 6 ਦਿਨ ਦਾ ਮੀਨੂ ਫਿਕਸ ਹੈ। ਇੱਕ ਦਿਨ ਸਫੇਦ ਚਨੇ ਬਣਦੇ ਨੇ, ਇੱਕ ਦਿਨ ਰਾਜਮਾ ਬਣਦੇ ਨੇ, ਇੱਕ ਦਿਨ ਕਾਲੇ ਚਨੇ, ਇੱਕ ਦਿਨ ਚਨੇ ਦੀ ਦਾਲ, ਇੱਕ ਦਿਨ ਕੜ੍ਹੀ ਔਰ ਇੱਕ ਦਿਨ ਦਲੀਆ। ਔਰ ਉਮੀਦ ਕਰਦੇ ਹਾਂ, ਜਿੱਦਾਂ ਅੱਜ ਸਾਡੇ ਨਾਲ ਨਵੀਂ ਟੀਮ ਜੁੜੀ ਹੈ ਸਕੂਟਰ ਮਾਰਕੀਟ ਦੀ, ਇਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਹਰ ਜਗ੍ਹਾ ਇਹ ਸੇਵਾ ਕਾਰਜ ਦਾ ਅਸੀਂ ਆਉਣ ਵਾਲੇ ਸਮੇਂ 'ਚ ਵਿਸਤਾਰ ਕਰਾਂਗੇ।
ਵੀ ਸਭ ਤੋਂ ਪਹਿਲੇ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਜੀ ਸ਼੍ਰੀ ਪ੍ਰਵੀਨ ਡੰਗ ਜੀ, ਅਧਿਅਕਸ਼ ਦੀਵਾਨ ਟੋਡਰਮੱਲ ਜੀ ਰਸੋਈ ਦਾ, ਜੋ ਇੰਨੀ ਵੱਡੀ ਸੇਵਾ ਇਸ ਸ਼ਹਿਰ ਦੇ ਵਿੱਚ ਕਰ ਰਹੇ ਨੇ। ਅਸੀਂ ਤਾਂ ਉਹਨਾਂ ਦੀ ਟਹਿਣੀ ਬਣ ਕੇ, ਰੱਬ ਨੇ ਉਹ ਰੁੱਖ ਲਾਇਆ ਜਿਹੜਾ ਛਾਂ ਦਿੰਦਾ, ਪ੍ਰਵੀਨ ਡੰਗ ਜੀ ਉਹ ਰੁੱਖ ਨੇ ਜੋ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਛਾਂ ਦਾ ਕੰਮ ਕਰ ਰਹੇ ਨੇ। ਅਸੀਂ ਤਾਂ ਉਸ ਪੇੜ ਦੀ ਟਹਿਣੀ ਬਣੇ ਆ ਤੇ ਸਾਡੇ ਲਈ ਜੋ ਸੇਵਾ ਲਾਈ ਜਾਊਗੀ, ਇਹਨਾਂ ਦੇ ਨਾਲ ਅਸੀਂ ਖੜੇ ਆ ਔਰ ਇਹ ਸੇਵਾ ਅਸੀਂ ਜਿੰਨੀ ਤਨੋਂ ਮਨੋਂ ਧਨੋਂ ਅਸੀਂ ਨਿਭਾਉਣ ਲਈ ਖੜੇ ਆ ਇਹਨਾਂ ਦੇ ਨਾਲ ਬਰਾਬਰ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਉਪਰਾਲੇ ਨੂੰ ਲੈ ਕੇ?
ਮੈਂ ਤਾਂ ਦੇਖੋ ਇਹ ਅਪੀਲ ਕਰਾਂਗਾ ਜੀ, ਦੇਖੋ ਇਹ 10 ਰੁਪਏ ਦਾ ਬੂਥ, ਇੱਕ ਭਰਪੇਟ ਖਾਣਾ, ਇੱਕ ਗਰੀਬ ਦੇ ਪੇਟ ਦੇ ਵਿੱਚ ਜਾਣਾ ਤੇ ਉਹ ਤੋਂ ਦੁਆਵਾਂ ਮਿਲਣੀਆਂ ਨੇ। ਮੈਂ ਤਾਂ ਕਹਿੰਦਾ ਦੁਆਵਾਂ ਇਕੱਠੀਆਂ ਕਰੋ, ਜਿਵੇਂ ਡੰਗ ਸਾਹਿਬ ਇਕੱਠੀਆਂ ਕਰ ਰਹੇ ਨੇ, ਅਸੀਂ ਵੀ ਉਸੇ ਰਾਹ ਤੇ ਹਾਂ। ਔਰ ਸਾਡੇ ਆਸ-ਪਾਸ ਜਿੰਨੇ ਵੀ ਬੰਦੇ ਨੇ, ਜਿਹੜਾ ਮਰਜ਼ੀ ਬੰਦਾ ਇੱਥੇ ਆ ਕੇ ਇੱਥੇ ਸੇਵਾ ਕਰ ਸਕਦਾ, ਆਪਣਾ ਜਨਮ ਦਿਨ ਮਨਾ ਸਕਦਾ, ਆਪਣੀ ਐਨੀਵਰਸਰੀ ਮਨਾ ਸਕਦਾ। ਉਹ ਇੱਥੇ ਆਵੇ, 10 ਰੁਪਏ ਦੀ ਸੇਵਾ ਕਰੇ ਤੇ ਜਿੰਨੇ ਗਰੀਬ ਬੰਦੇ ਨੇ ਉਹ ਭਰਪੇਟ ਖਾਣਾ ਖਾ ਸਕਦੇ ਆ ਇੱਥੋਂ ਦੀ। ਇਸ ਤੋਂ ਵੱਡੀ ਸੇਵਾ ਕੀ ਹੋ ਸਕਦੀ ਹੈ? ਚੰਗੇ ਕਰਮ ਕਰੋ, ਚੰਗੇ ਕਰਮ ਕਰਨੇ ਚਾਹੀਦੇ ਆ।
ਬਹੁਤ ਚੰਗਾ ਉਪਰਾਲਾ ਵਾ ਜੀ ਨੀਰਜ ਜੀ ਵੱਲੋਂ, ਡੰਗ ਸਾਹਿਬ, ਤੇ ਜਿਹੜੀ ਇਹਦੀ ਡਿਊਟੀ ਨਿਭਾਉਣਗੇ ਸਾਡੇ ਦੀਪਕ ਜੀ ਸਕੂਟਰ ਮਾਰਕੀਟ ਵੱਲੋਂ ਇਹਦੀ ਡਿਊਟੀ ਨਿਭਾਉਣਗੇ। ਬਹੁਤ ਚੰਗਾ ਉਪਰਾਲਾ, ਅਜਿਹੇ ਕੰਮ ਤਾਂ ਸਰਕਾਰਾਂ ਨੂੰ ਕਰਨੇ ਚਾਹੀਦੇ ਆ। ਮੈਂ ਡੰਗ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਅਜਿਹੇ ਬੂਥ ਜਿਹੜੇ ਸਿਵਲ ਹਸਪੀਟਲ ਜਾਂ ਡੀਐਮਸੀ ਵਰਗੇ ਹਸਪੀਟਲਾਂ ਦੇ ਬਾਹਰ ਵੀ ਲਾਏ ਜਾਣ, ਤਾਂ ਜੋ ਉੱਥੇ ਜਿਹੜੇ ਬਾਹਰੋਂ ਲੋਕ ਆਏ ਹੁੰਦੇ ਵਿਚਾਰੇ ਨੂੰ ਰੋਟੀ ਪਾਣੀ ਨੂੰ ਬੜੇ ਔਖੇ ਹੁੰਦੇ ਆ। ਤੇ ਮੈਂ ਆਪਣੇ ਵੱਲੋਂ ਤੇ ਸਾਡੀ ਸੁਸਾਇਟੀ ਲੁਧਿਆਣਾ ਭਲਾਈ ਮੰਚ ਵੱਲੋਂ ਇਹਨਾਂ ਨੂੰ ਇਹ ਵੀ ਗੱਲ ਕਹਿਣਾ ਕਿ ਵੀ ਜੇ ਕੋਈ ਸਾਡੀ ਮਦਦ ਦੀ ਲੋੜ ਆ, ਲੁਧਿਆਣਾ ਭਲਾਈ ਮੰਚ ਉਹਨਾਂ ਦੇ ਨਾਲ ਖੜਾ ਵਾ। ਤੇ ਅਜਿਹੇ ਉਪਰਾਲਾ ਇਹ ਸ਼ਲਾਘਾਯੋਗ ਆ ਜੀ ਨੀਰਜ ਜੀ ਦਾ।
ਸ਼ਹਿਰ ਵਿੱਚ ਹੋਰ ਵੀ ਸੰਸਥਾਵਾਂ ਚੱਲਦੀਆਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਿੰਨੀਆਂ ਵੀ ਸੁਸਾਇਟੀਆਂ ਹੈਗੀਆਂ, ਇਹਨਾਂ ਨੂੰ ਰਲ ਮਿਲ ਕੇ ਅਜਿਹੇ ਕੰਮ ਕਰਨੇ ਚਾਹੀਦੇ। ਪਰ ਕੰਮ ਤਾਂ ਦੇਖੋ ਹੈ ਤਾਂ ਸਰਕਾਰਾਂ ਦਾ ਵਾ, ਚਲੋ ਸੁਸਾਇਟੀ ਕਰਦੇ ਆ, ਵਧੀਆ ਗੱਲ ਆ ਜੀ, ਤੇ ਬਹੁਤ ਚੰਗਾ ਉਪਰਾਲਾ ਵਾ ਜੀ। ਜਿਹੜੀਆਂ ਸਾਰੀਆਂ ਸੁਸਾਇਟੀਆਂ ਮਿਲ ਕੇ ਜੇ ਕਰਨ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ ਕੋਈ।
ਲੁਧਿਆਣਾ ਬਾਰ ਐਸੋਸੀਏਸ਼ਨ ਦਾ ਬਹੁਤ ਵੱਡਾ ਉਪਰਾਲਾ ਇਹ, ਜਿਹੜੇ ਇਹ ਇੱਕ ਸੇਵਾ ਵਜੋਂ ਇਹ ਜੋ 10 ਰੁਪਏ ਦੀ ਥਾਲੀ ਦੇ ਰਹੇ ਨੇ, ਜਿਹਦੇ ਵਿੱਚ ਜ਼ਰੂਰਤਮੰਦ, ਲੋੜਵੰਦ, ਗਰੀਬ ਦਬਕੇ ਨੂੰ ਜੋ ਪੇਟ ਭਰ ਖਾਣਾ ਮਿਲਣਾ, ਤਾਂ ਬਹੁਤ ਵੱਡਾ ਉਪਰਾਲਾ। ਦੇਖੋ, ਇਹ ਘਰ ਵਾਸਤੇ ਤਾਂ ਹਰ ਬੰਦਾ ਕੋਈ ਸੋਚਦਾ, ਹਰ ਬੰਦੇ ਘਰ ਦੇ ਵਿੱਚ ਖਾਣ ਪੀਣ ਦੇਖੋ ਕਮੀ ਨਹੀਂ ਰਹਿਣ ਦਿੰਦਾ। ਜੋ ਗਰੀਬਾਂ ਵਾਸਤੇ ਸੋਚਦਾ, ਉਹ ਸਤਿਗੁਰੂ ਉਹਨਾਂ ਨੂੰ ਸੇਵਾ ਡਬਲ ਕਰਕੇ ਦਿੰਦੇ ਆ, ਫਿਰ ਉਹ ਸੇਵਾ ਸਫਲ ਹੁੰਦੀ ਹੈ। ਸੋ ਬੜਾ ਵੱਡਾ ਉਪਰਾਲਾ ਇਹਨਾਂ ਦਾ। ਸੋ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਇੱਦਾਂ ਤਾਂ ਇਹ ਸੇਵਾ ਕਰਦੇ ਰਹਿਣ।
ਅਪੀਲ ਕੀ ਕਰਨਾ ਚਾਹੁੰਦੇ ਲੋਕਾਂ ਨੂੰ?
ਅਪੀਲ ਇਹੀ ਕਰਨਾ ਚਾਹੁੰਦਾ ਵੀ ਚਲੋ ਲੋੜਵੰਦਾਂ, ਜ਼ਰੂਰਤਮੰਦਾਂ ਨੂੰ ਖਾਣਾ ਭਰਪੇਟ ਮਿਲਣਾ ਵਾ। ਪਰਮਾਤਮਾ ਸਾਰਿਆਂ ਤੇ ਮਿਹਰ ਕਰੇ, ਸਾਰਿਆਂ ਦੇ ਭਰਪੇਟ ਖਾਣਾ ਮਿਲੇ। ਸੋ ਅਪੀਲ ਇਹੀ ਆ ਵੀ ਇਸ ਜਿਹੜਾ 10 ਰੁਪਏ ਵਾਲਾ ਖਾਣਾ ਕੋਈ ਵਿਅਰਥ ਨਾ ਜਾਵੇ, ਕੋਈ ਬੇਗੈਰਤ ਕੋਈ ਸੁੱਟੇ ਨਾ, ਤਾਂ ਕਿ ਲੋਕਾਂ ਦੇ ਮੂੰਹ 'ਚ ਪੈ ਜਾਵੇ ਜੀ।